ਸਤਿ ਸ਼੍ਰੀ ਅਕਾਲ। ਪੰਜਾਬੀ ਸੰਗੀਤ ਜਗਤ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਪੰਜਾਬੀ ਗਾਇਕਾ ਜੀ ਖਾਨ ਨੂੰ ਹਾਲ ਹੀ ਵਿੱਚ ਇੱਕ ਸ਼ਾਨਦਾਰ ਸਮਾਗਮ ਦੌਰਾਨ ਨੈਕਸਟ ਜੇਨ ਸੁਪਰਸਟਾਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ। ਜੀ ਖਾਨ ਨੂੰ ਇਹ ਵੱਖਰਾ ਸਨਮਾਨ ਉਹਨਾਂ ਦੀ ਸੰਗੀਤ ਦੀ ਦੁਨੀਆ ਵਿੱਚ ਵੱਧ ਰਹੀ ਪ੍ਰਸਿੱਧੀ ਅਤੇ ਸ਼ਾਨਦਾਰ ਪ੍ਰਦਰਸ਼ਨ ਲਈ ਦਿੱਤਾ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਸਨਮਾਨਿਤ ਕਰਨ ਵਾਲੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਖਾਸ ਤੌਰ ਤੇ ਸਨਮਾਨਿਤ ਕੀਤਾ। ਜੀ ਖਾਨ ਨੂੰ ਇਸ ਵੱਡੀ ਪ੍ਰਾਪਤੀ ਲਈ ਵਧਾਈਆਂ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। Motivator Music ਅਤੇ ਤਰਨਜੀਤ ਵਿਕਰ ਵੱਲੋਂ ਇੱਕ ਨਵਾਂ ਗਾਣਾ ਪੇਸ਼ ਕੀਤਾ ਜਾ ਰਿਹਾ ਹੈ। ਇਸ ਗਾਣੇ ਦਾ ਨਾਮ ਹੈ ਛੱਤੀ ਸ ਫ਼ਲੋ, ਜਿਸ ਵਿੱਚ ਲਾਡੀ ਛੱਜਲਾ ਨਾਲ Jasmine Akhtar ਵੀ ਨਜ਼ਰ ਆਉਣਗੇ। ਇਹ ਗਾਣਾ ਬਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਕੀਤਾ ਜਾਣ ਵਾਲਾ ਹੈ। ਇਸ ਗਾਣੇ ਨੂੰ ਆਪਣੀ ਆਵਾਜ਼ ਲਾਡੀ ਛੱਜਲਾ ਅਤੇ Jasmine Akhtar ਨੇ ਦਿੱਤੀ ਹੈ ਅਤੇ ਬੋਲ ਵੀ ਲਾਡੀ ਛੱਜਲਾ ਨੇ ਹੀ ਲਿਖੇ ਹਨ। ਸੰਗੀਤ ਗੈਫੀ ਨੇ ਤਿਆਰ ਕੀਤਾ ਹੈ। ਗਾਣੇ ਦੀ ਫੀਮੇਲ ਲੀਡ ਵਜੋਂ Srishti Maan ਵੀ ਨਜ਼ਰ ਆਵੇਗੀ। ਇਸ ਪ੍ਰੋਜੈਕਟ ਦੇ ਨਿਰਮਾਤਾ ਹਰਿੰਦਰ ਜੋਰਾ ਮਜਰਾ ਅਤੇ ਅਮਨ ਵਿਕਰ ਹਨ ਅਤੇ ਪੋਸਟਰ ਦੀ ਡਿਜ਼ਾਈਨਿੰਗ ਜੇਡੀ ਕ੍ਰਿਏਸ਼ਨ ਵੱਲੋਂ ਕੀਤੀ ਗਈ ਹੈ। ਇਹ ਗਾਣਾ ਜਲਦ ਹੀ ਯੂਟਿਊਬ ਅਤੇ ਹੋਰ ਡਿਜੀਟਲ ਪਲੇਟਫਾਰਮਾਂ ਤੇ ਦਰਸ਼ਕਾਂ ਲਈ ਉਪਲਬਧ ਹੋਵੇਗਾ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਐਮੀਰੇਟਸ ਐਨਬੀਡੀ ਵੱਲੋਂ ਮਿਡਲ ਈਸਟ ਦਾ ਸਭ ਤੋਂ ਵੱਡਾ ਪੌਪ-ਕਲਚਰ ਇਵੈਂਟ ਪੇਸ਼ ਕੀਤਾ ਜਾ ਰਿਹਾ ਹੈ। ਇਸ ਵਿੱਚ ਪੰਜਾਬੀ ਸਿੰਗਰ ਕਰਨ ਔਜਲਾ ਆਪਣੀ ਪਰਫਾਰਮੈਂਸ P Pop Culture ਕਰਨ ਜਾ ਰਹੇ ਹਨ। ਇਹ ਪ੍ਰੋਗਰਾਮ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਅਬੂ ਧਾਬੀ ਦੇ ਇਤਿਹਾਦ ਪਾਰਕ ਜਸ ਆਈਲੈਂਡ ਤੇ ਆਯੋਜਿਤ ਕੀਤਾ ਜਾਵੇਗਾ। ਇਸ ਪ੍ਰੋਗਰਾਮ ਨੂੰ Live Nation, Team Innovation, Yas Island Experience Abu Dhabi, Garmin, Gulf News ਅਤੇ ਇੰਡਸ ਕੌਨਸੈਂਟ ਸਮੇਤ ਹੋਰ ਕਈ ਵੱਡੇ ਬ੍ਰਾਂਡਾਂ ਦਾ ਸਹਿਯੋਗ ਮਿਲ ਰਿਹਾ ਹੈ। ਅਬੂ ਧਾਬੀ ਵਿੱਚ ਹੋਣ ਵਾਲਾ ਇਹ ਇਵੈਂਟ ਮਿਡਲ ਈਸਟ ਦਾ ਸਭ ਤੋਂ ਵੱਡਾ ਮਨੋਰੰਜਨ ਪ੍ਰੋਗਰਾਮ ਮੰਨਿਆ ਜਾ ਰਿਹਾ ਹੈ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਪੂਰਬੀ ਦਿੱਲੀ ਦੇ ਪ੍ਰਸਿੱਧ ਲੀਲਾ ਐਂਬੀਐਸ ਦਿੱਲੀ ਕਨਵੈਨਸ਼ਨ ਹੋਟਲ ਵਿੱਚ ਇਸ ਵਾਰ ਨਵੇਂ ਸਾਲ ਦੀ ਰਾਤ ਲਈ ਸ਼ਾਨਦਾਰ ਸਮਾਗਮ ਦਾ ਐਲਾਨ ਕੀਤਾ ਗਿਆ ਹੈ। ਇਹ ਇਵੈਂਟ ਪੂਰਬ ਤੋਂ ਚਮਕ ਨਿਊ ਈਅਰ ਈਵ ਦੋ ਹਜ਼ਾਰ ਪੱਚੀ ਦੇ ਨਾਮ ਨਾਲ ਮਨਾਇਆ ਜਾਵੇਗਾ। ਇਸ ਖਾਸ ਰਾਤ ਨੂੰ ਪੰਜਾਬੀ ਮਿਊਜ਼ਿਕ ਦੇ ਮਸ਼ਹੂਰ ਸਿਤਾਰੇ ਜੱਸੀ ਗਿੱਲ ਅਤੇ ਬੱਬਲ ਰਾਏ ਲਾਈਵ ਪਰਫਾਰਮੈਂਸ ਦੇਣ ਜਾ ਰਹੇ ਹਨ। ਰਾਜਧਾਨੀ ਦੀ ਸਭ ਤੋਂ ਵੱਡੀ ਨਵੇਂ ਸਾਲ ਦੀ ਪਾਰਟੀ ਨੂੰ ਇਸ ਵਾਰ ਹੋਰ ਵੀ ਸ਼ਾਨਦਾਰ ਬਣਾਇਆ ਗਿਆ ਹੈ। ਇਵੈਂਟ ਵਿੱਚ live celebrity show, D J, luxury discs, gourmet dining ਅਤੇ ਤਗੜੀ ਐਨਰਜੀ ਵਾਲੇ ਭੀੜ ਦੇ ਨਾਲ ਸ਼ਹਿਰ ਦੀ ਸਭ ਤੋਂ ਇਲੈਕਟ੍ਰਿਕ ਸੈਲੀਬ੍ਰੇਸ਼ਨ ਦਾ ਅਨੁਭਵ ਪ੍ਰਾਪਤ ਹੋਵੇਗਾ। ਇਹ ਜਸ਼ਨ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਾਤ ਅੱਠ ਵੱਜ ਕੇ ਤੀਹ ਮਿੰਟ ਤੋਂ ਸ਼ੁਰੂ ਹੋਵੇਗਾ। ਦਿੱਲੀ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਧਮਾਕੇਦਾਰ ਢੰਗ ਨਾਲ ਕਰਨ ਲਈ ਇਹ ਸਮਾਗਮ ਖਾਸ ਆਕਰਸ਼ਣ ਬਣਿਆ ਹੋਇਆ ਹੈ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। Golden Bridge Films and Entertainment ਵੱਲੋਂ ਪੇਸ਼ ਕੀਤੀ ਜਾ ਰਹੀ ਫ਼ਿਲਮ ਯਮਲਾ ਇੱਕ ਵਾਰ ਫਿਰ ਚਰਚਾ ਵਿੱਚ ਹੈ। ਫ਼ਿਲਮ ਦਾ ਨਵਾਂ ਗੀਤ ਬੁੱਲਾ ਇਸ ਮਹੀਨੇ ਰਿਲੀਜ਼ ਕੀਤਾ ਜਾ ਰਿਹਾ ਹੈ। ਇਹ ਗੀਤ ਇੱਕੀ ਨਵੰਬਰ ਨੂੰ ਦਰਸ਼ਕਾਂ ਲਈ ਜਾਰੀ ਹੋਵੇਗਾ। ਇਸ ਗਾਣੇ ਨੂੰ ਆਪਣੀ ਖਾਸ ਆਵਾਜ਼ ਮਸ਼ਹੂਰ ਗਾਇਕਾ Sardool ਸਿਕੰਦਰ ਨੇ ਦਿੱਤੀ ਹੈ। ਗੀਤ ਦੇ ਬੋਲ ਕੰਵਰ ਵਿਚੇੜ ਨੇ ਲਿਖੇ ਹਨ ਅਤੇ ਸੰਗੀਤ Gurmoh ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ ਫ਼ਿਲਮ ਯਮਲਾ ਅਠਾਈ ਨਵੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ। ਪੰਜਾਬੀ ਸਿਨੇਮਾ ਦੇ ਸ਼ੌਕੀਨਾਂ ਲਈ ਇਹ ਮਹੀਨਾ ਸੰਗੀਤ ਅਤੇ ਫਿਲਮ ਦੋਵਾਂ ਪੱਧਰਾਂ ਤੇ ਦਿਲਚਸਪ ਰਹਿਣ ਵਾਲਾ ਹੈ। ਅੱਜ ਦੀਆਂ ਖਬਰਾਂ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।